ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬਹੁਤ ਹੀ ਮਸ਼ਹੂਰ ਪ੍ਰੋਫੈਸਰ ਅਪੂਰਵਾਨੰਦ, ਜਿਹੜੇ ਕਿ ਦਿੱਲੀ ਯੂਨੀਵਰਸਿਟੀ ਦੀ ਦੇ ਹਿੰਦੀ ਵਿਭਾਗ ਦੇ ਵਿੱਚ ਪ੍ਰੋਫੈਸਰ ਨੇ ਅਤੇ ਜਿਹੜੇ ਭਾਰਤ ਦੇ ਵਿੱਚ ਇੱਕ ਬਹੁਤ ਵੱਡੇ ਇੰਟਲੈਕਚੁਅਲ ਵਜੋਂ ਜਾਣੇ ਜਾਂਦੇ ਆ ਅਤੇ ਹਮੇਸ਼ਾ ਹੀ ਅੱਡ ਅੱਡ ਮੁੱਦਿਆਂ ਦੇ ਉੱਤੇ ਆਪਣੀ ਰਾਏ ਰੱਖਣ ਲਈ ਬਹੁਤ ਬੇਬਾਕ ਨੇ, ਉਹਨਾਂ ਨੇ ਨਿਊਯਾਰਕ ਦੇ ਵਿੱਚ, ਅਮਰੀਕਾ ਦੇ ਵਿੱਚ ਉੱਥੇ ਇੱਕ ਨਿਊ ਸਕੂਲ ਬਣਿਆ ਹੋਇਆ ਹੈ, ਉਸ ਦੀ ਵੀਹਵੀਂ ਵਰ੍ਹੇਗੰਢ ਦੇ ਉੱਤੇ ਇੰਡੀਆ ਚਾਈਨਾ ਦੇ ਸੰਬੰਧਾਂ ਦੇ ਉੱਤੇ ਉੱਥੇ ਉਹਨੇ ਕੋਈ ਪੇਪਰ ਪੜ੍ਹਨਾ ਸੀਗਾ ਅਤੇ ਉਸ ਦੇ ਲਈ ਉਸ ਨੇ ਪੈਂਤੀ ਦਿਨ ਪਹਿਲਾਂ ਆਪਣੀ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ ਨੂੰ ਲਿਖ ਕੇ ਭੇਜਿਆ ਵੀ ਮੈਂ ਜਾਣਾ, ਮੈਨੂੰ ਇਹਦੀ ਮਨਜ਼ੂਰੀ ਦਿੱਤੀ ਜਾਵੇ। ਅਤੇ ਦਿੱਲੀ ਯੂਨੀਵਰਸਿਟੀ ਨੇ ਕਾਫੀ ਦੇਰ ਤੱਕ ਕੋਈ ਕੰਨ ਧਰਿਆ ਨਹੀਂ ਗਾ। ਫਿਰ ਅਖੀਰ 'ਤੇ ਪੰਜ ਅਪ੍ਰੈਲ ਨੂੰ ਉਹਨਾਂ ਨੂੰ ਕਹਿ ਦਿੱਤਾ ਵੀ ਤੁਹਾਡਾ ਤੁਹਾਨੂੰ ਨਹੀਂ ਆਗਿਆ ਦਿੱਤੀ ਜਾਂਦੀ, ਅਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜੋ ਆਪਣਾ ਪੇਪਰ ਉੱਥੇ ਪੇਸ਼ ਕਰਨਾ ਉਹਦਾ ਸਾਰੇ ਦਾ ਸਾਰਾ ਟੈਕਸਟ ਸਾਨੂੰ ਦਿਓ ਅਤੇ ਫਿਰ ਜਿਹੜੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਅਸੀਂ ਉਹਦੇ ਕੋਲ ਭੇਜਾਂਗੇ, ਜੇ ਉਹ ਮਨਜ਼ੂਰੀ ਦੇਣਗੇ ਤਾਂ ਤੁਸੀਂ ਜਾ ਸਕੋਗੇ, ਨਹੀਂ ਨਹੀਂ ਜਾ ਸਕਦੇ। ਇਹ ਇਹ ਜਿੱਥੇ ਅਸੀਂ ਸਮਝਦੇ ਹਾਂ ਵੀ ਸਾਡੇ ਭਾਰਤ ਦੇ ਵਿੱਚ ਵੀ ਖਾਸ ਤੌਰ 'ਤੇ ਬਹੁਤ ਸਾਰੀਆਂ ਉੱਚ ਸਿੱਖਿਆ ਸੰਸਥਾਵਾਂ, ਜਦੋਂ ਕੋਈ ਉਹਨਾਂ ਦਾ ਫੈਕਲਟੀ ਮੈਂਬਰ ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਪੇਪਰ ਪੜ੍ਹਨ ਜਾਂਦਾ ਤਾਂ ਇਹ ਉਸ ਸੰਸਥਾ ਲਈ, ਕਾਲਜ ਜਾਂ ਯੂਨੀਵਰਸਿਟੀ ਲਈ ਇੱਕ ਬੜੇ ਵੱਡੀ ਮਾਣ ਦੀ ਗੱਲ ਹੁੰਦੀ ਹੈ। ਅਤੇ ਇੱਕ ਇੰਨੀ ਨਾਮੀ ਗ੍ਰਾਮੀ ਦਿੱਲੀ ਯੂਨੀਵਰਸਿਟੀ ਵਰਗੀ ਯੂਨੀਵਰਸਿਟੀ ਜੇ ਆਪਣੇ ਪ੍ਰੋਫੈਸਰ ਨੂੰ ਬਾਹਰ ਜਾਣ ਤੋਂ ਰੋਕਦੀ ਹੈ ਤਾਂ ਇਹ ਉਸ ਯੂਨੀਵਰਸਿਟੀ ਦੇ ਗਿਰ ਰਹੇ ਮਿਆਰ ਦੇ ਉੱਤੇ, ਉਸ ਯੂਨੀਵਰਸਿਟੀ ਦੇ ਜਿਹੜੇ ਆਪਣਾ ਉਹਦੇ ਉਹਦੇ ਜਿਹੜੇ ਆਪਣੇ ਬਣਾਏ ਕੋਈ ਨਿਯਮ ਨੇ ਅੱਗੇ ਪਹਿਲਾਂ ਦੇ ਪੁਰਾਣੇ, ਉਹਨਾਂ ਦੇ ਉੱਤੇ ਬੜੇ ਵੱਡੇ ਪ੍ਰਸ਼ਨ ਉੱਠਦੇ ਹੈ। ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਜਿਹੜੀ ਅਮਰੀਕਾ ਦੀ ਜਿਹੜੀ ਹਾਰਵਰਡ ਯੂਨੀਵਰਸਿਟੀ ਹੈ, ਉਸ ਦੀ ਕੋਈ ਦੋ ਢਾਈ ਅਰਬ ਡਾਲਰ ਦੀ ਗ੍ਰਾਂਟ ਹੈ ਜਿਹੜੀ ਉਹ ਟਰੰਪ ਸਰਕਾਰ ਨੇ ਰੋਕ ਲਈ ਵੀ ਤੁਸੀਂ ਜਿਹੜੇ ਆਹ ਬਹੁਤ ਜ਼ਿਆਦਾ ਇਨਕਲੂਸਿਵਿਟੀ ਕਰਦੇ ਹੋ ਵੀ ਇਹਨਾਂ ਨੂੰ ਵੀ ਅਸੀਂ ਸਿੱਖਿਆ ਦੇ ਦਈਏ, ਇਹਨਾਂ ਨੂੰ ਵੀ ਦੇ ਦਈਏ, ਆਹ ਦੇ ਦਈਏ, ਇਹ ਤੁਸੀਂ ਬੰਦ ਕਰੋ, ਨਹੀਂ ਤਾਂ ਅਸੀਂ ਤੁਹਾਨੂੰ ਗ੍ਰਾਂਟ ਨਹੀਂ ਦੇਣੀ। ਉਹ ਯੂਨੀਵਰਸਿਟੀ ਅੜ ਗਈ। ਉਹ ਕਹਿੰਦੀ ਵੀ ਜਿਹੜੇ ਸਾਡੇ ਅਸੂਲ ਨੇ ਉਹਨਾਂ ਅਸੂਲਾਂ ਦੇ ਨਾਲ ਅਸੀਂ ਸਮਝੌਤਾ ਨਹੀਂ ਕਰ ਸਕਦੇ ਅਤੇ ਇਸ ਕਰਕੇ ਅਸੀਂ ਤੁਸੀਂ ਕੋਈ ਗੱਲ ਨਹੀਂ ਗ੍ਰਾਂਟ ਨਾ ਦਿਓ, ਅਸੀਂ ਦੇਖ ਲਾਂਗੇ ਕੀ ਬਣਦਾ ਹੈਗਾ, ਪਰ ਇਹ ਇਹ ਅਸੀਂ ਇਹਦੇ 'ਤੇ ਡਟੇ ਰਹਾਂਗੇ। ਸਾਰੀ ਦੁਨੀਆ 'ਚ ਉਸ ਯੂਨੀਵਰਸਿਟੀ ਦੀ ਪ੍ਰਸ਼ੰਸਾ ਹੋ ਰਹੀ ਹੈ ਅਤੇ ਹੁਣ ਜਦੋਂ ਇੱਕ ਐਡੇ ਨਾਮੀ ਗ੍ਰਾਮੀ ਪ੍ਰੋਫੈਸਰ ਅਪੂਰਵਾਨੰਦ ਵਰਗੇ ਬੰਦੇ ਨੂੰ ਯੂਨੀਵਰਸਿਟੀ ਜਾਣ ਤੋਂ ਰੋਕਦੀ ਹੈ, ਬਾਹਰ ਜਾਣ ਤੋਂ, ਤਾਂ ਇਹ ਕਿੱਡੀ ਵੱਡੀ ਬਦਨਾਮੀ ਬਣ ਰਹੀ ਹੈ ਇਸ ਯੂਨੀਵਰਸਿਟੀ ਦੀ। ਅਸੀਂ ਦਿੱਲੀ ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਦੀ ਪੂਰ ਪੁਰਜ਼ੋਰ ਨਿਖੇਧੀ ਕਰਦੇ ਹਾਂ ਅਤੇ ਇਸ ਨੂੰ ਜਿਹੜੀ ਅਕਾਦਮਿਕ ਫਰੀਡਮ ਹੈ, ਅਕਾਦਮਿਕ ਆਜ਼ਾਦੀ ਹੈ ਜਿਹੜੀ, ਉਸ ਦੇ ਉੱਤੇ ਬਹੁਤ ਵੱਡਾ ਹਮਲਾ ਦੱਸਦੇ ਹਾਂ। ਦੂਸਰੀ ਗੱਲ ਦੋਸਤੋ ਇਹ ਹੈ ਕਿ ਹਮੇਸ਼ਾ ਹੀ ਅਸੀਂ ਜਿਹੜੇ ਨਵਾਬ ਸ਼ੇਰ ਖਾਨ ਨੇ ਮਲੇਰਕੋਟਲੇ ਦੇ, ਉਹਨਾਂ ਦੇ ਬਾਰੇ 'ਚ ਕਹਿੰਦੇ ਹਾਂ ਵੀ ਉਹ ਉਹਨੇ ਉਸ ਵਕਤ ਹਾਅ ਦਾ ਨਾਅਰਾ ਮਾਰਿਆ ਜਦੋਂ ਮੁਗਲ ਜਿਹੜੇ ਹੈ ਉਹ ਉਹਨਾਂ ਦਾ ਜ਼ੁਲਮ ਸਿਰੇ 'ਤੇ ਸੀਗਾ ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ ਅਤੇ ਅਸੀਂ ਅੱਜ ਤੱਕ ਯਾਦ ਕਰਦੇ ਹਾਂ। ਸਾਨੂੰ ਪਤਾ ਵੀ ਇਜ਼ਰਾਈਲ ਅਤੇ ਫਲਸਤੀਨ ਦਾ ਆਪਸ 'ਚ ਚੱਲ ਰਿਹਾ ਅਤੇ ਉੱਥੇ ਗਾਜ਼ਾ ਦੇ ਉੱਤੇ ਰੋਜ਼ ਬੱਚੇ ਮਰ ਰਹੇ ਹੈ। ਜਿਹੜਾ ਪਿੱਛੇ ਕੁਝ ਸਮਾਂ ਜਿਹੜੀ ਉਹਨਾਂ ਦੀ ਜੰਗਬੰਦੀ ਰਹੀ ਸੀ, ਉਸ ਤੋਂ ਬਾਅਦ ਜਦੋਂ ਦੁਬਾਰਾ ਹੋਈ ਹੈ ਤਾਂ ਇਜ਼ਰਾਈਲ ਨੇ ਉੱਥੋਂ ਉਹਨਾਂ ਦੀ ਨਸਲਕੁਸ਼ੀ ਕਰਨ ਵਾਲੇ ਪਾਸੇ ਨੂੰ ਗਈ ਹੋਈ ਹੈ। ਕਦੇ ਹਸਪਤਾਲਾਂ 'ਤੇ ਬੰਬ, ਕਦੇ ਕਿਤੇ, ਕਦੇ ਕਿਤੇ, ਇਸ ਤਰ੍ਹਾਂ ਹੋ ਰਿਹਾ। ਬ੍ਰਿਟਿਸ਼ ਇੰਗਲੈਂਡ ਦੇ ਵਿੱਚ ਜਿਹੜੇ ਬ੍ਰਿਟਿਸ਼ ਜਿਊਜ਼ ਹੈ, ਬ੍ਰਿਟਿਸ਼ ਯਹੂਦੀ ਨੇ, ਉਹਨਾਂ ਦੀ ਇੱਕ ਸੰਸਥਾ ਬਣੀ ਹੋਈ ਹੈ। ਉਹ ਪਹਿਲਾਂ ਬਹੁਤ ਦੇਰ ਤੋਂ ਇਜ਼ਰਾਈਲ ਦੇ ਹੱਕ ਸੀਗੇ ਵੀ ਚਲੋ, ਕਿਉਂਕਿ ਹਮਾਸ ਨੇ ਸਾਡੇ 'ਤੇ ਸੱਤ ਅਕਤੂਬਰ ਨੂੰ ਹਮਲਾ ਕੀਤਾ ਸੀ, ਪਰ ਆਹ ਹੁਣ ਜੋ ਜ਼ੁਲਮ ਦੀ ਇੱਕ ਦੁਬਾਰਾ ਰਹਿ ਲਹਿਰ ਸ਼ੁਰੂ ਕੀਤੀ ਹੈ ਤਾਂ ਉਹਨਾਂ ਜਿਹੜੇ ਯਹੂਦੀ ਨੇ, ਬ੍ਰਿਟਿਸ਼ ਯਹੂਦੀ, ਉਹਨਾਂ ਦੀ ਸੰਸਥਾ ਨੇ ਇੱਕ ਖੁੱਲ੍ਹਾ ਪੱਤਰ ਲਿਖਿਆ ਹੈਗਾ ਬਹੁਤ ਵੱਡੀ ਪੱਧਰ ਦੇ ਉੱਤੇ ਅਤੇ ਜਿਹਦੇ ਵਿੱਚ ਇਜ਼ਰਾਈਲ ਦੇ ਇਹਨਾਂ ਹਮਲਿਆਂ ਦੀ ਨਿਖੇਧੀ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਵੀ ਇਸ ਜਿਹੜੀਆਂ ਹੋ ਰਹੀਆਂ ਮੌਤਾਂ ਨੇ, ਇਹਦੇ ਨਾਲ ਸਾਡੀ ਆਤਮਾ ਲੀਰੋ ਲੀਰ ਹੋ ਗਈ ਅਤੇ ਅਸੀਂ ਨਹੀਂ ਦੇਖ ਸਕਦੇ ਕਿ ਸਾਡੇ ਨਾਂ ਦੇ ਉੱਤੇ, ਯਹੂਦੀਆਂ ਦੇ ਨਾਂ ਦੇ ਉੱਤੇ ਇਜ਼ਰਾਈਲ ਇਸ ਤਰ੍ਹਾਂ ਨਾਲ ਕਤਲੇਆਮ ਕਰੇ ਬੱਚਿਆਂ ਦਾ। ਇਹ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਅਤੇ ਇਜ਼ਰਾਈਲ ਨੂੰ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਇਹ ਹਮਲੇ ਬੰਦ ਕਰਨੇ ਚਾਹੀਦੇ ਹੈ। ਸੋ ਅਗਲੀ ਗੱਲ ਦੋਸਤੋ ਇਹ ਹੈ ਕਿ ਅਮਰੀਕਾ ਦੇ ਵਿੱਚ ਹੁਣ ਟਰੰਪ ਨੇ ਕੁਝ ਸਮੇਂ ਤੋਂ ਜਿਹੜੇ ਵਿਦਿਆਰਥੀ ਕਿਸੇ ਨਾ ਵੀ ਕਿਸੇ ਤਰ੍ਹਾਂ ਨਾਲ ਕੋਈ ਉਹਨਾਂ ਨੂੰ ਲੱਗਦਾ ਵੀ ਇਹ ਥੋੜ੍ਹਾ ਬਹੁਤਾ ਉੱਨੀ ਇੱਕੀ ਗੱਲ ਹੈ, ਅਤੇ ਉਹਨਾਂ ਦੇ ਸਟੂਡੈਂਟ ਵੀਜ਼ੇ ਜਿਹੜੇ ਉਹ ਪ੍ਰੋਪਰ ਗਏ ਹੋਏ ਹੈ, ਇੱਕ ਤਾਂ ਹੈ ਗੈਰ ਕਾਨੂੰਨੀ ਢੰਗ ਨਾਲ ਗਏ, ਕਾਨੂੰਨੀ ਢੰਗਾਂ ਨਾਲ ਗਏ, ਪੂਰੀਆਂ ਫੀਸਾਂ ਭਰੀਆਂ, ਵਿਦਿਆਰਥੀ ਬਣੇ ਹੋਏ ਹੈ, ਉੱਥੇ ਪੜ੍ਹਦੇ ਹੈ, ਉਹਨਾਂ ਦੇ ਸਟੂਡੈਂਟ ਵੀਜ਼ੇ ਕੈਂਸਲ ਕਰੀ ਜਾਂਦੇ ਹੈ। ਉਹਨਾਂ ਦੇ ਜਿਹੜੇ ਬਾਕੀ ਹੋਰ ਫੋਰਮੈਲਿਟੀਜ਼ ਹੈ ਉਹਨਾਂ ਨੂੰ ਖਤਮ ਕਰੀ ਜਾਂਦੇ ਆ ਅਤੇ ਉਹਨਾਂ ਨੂੰ ਮਜਬੂਰ ਕਰ ਰਿਹਾ ਕਿ ਤੁਸੀਂ ਇੱਥੋਂ ਛੱਡ ਕੇ ਜਾਓ। ਕਈ ਲੋਕ ਛੱਡ ਕੇ ਗਏ ਹੈ। ਅਸੀਂ ਪਹਿਲਾਂ ਵੀ ਦੋ ਕੁ ਕੁੜੀਆਂ ਦੀ ਗੱਲ ਤੁਹਾਡੇ ਨਾਲ ਕੀਤੀ ਸੀ।
ਹੁਣ ਇੱਕ ਨਵਾਂ ਮੋੜ ਆ ਗਿਆ ਇਸ ਗੱਲ ਦੇ ਵਿੱਚ। ਇੱਕ ਭਾਰਤੀ ਵਿਦਿਆਰਥੀ ਹੈ ਚਿਨਮੈ, ਦੋ ਦੋ ਜਿਹੜੇ ਚੀਨੀ ਵਿਦਿਆਰਥੀ ਨੇ, ਸਿਨ ਜਿਨ ਗੁਆਨ ਬੂ ਤੇ ਯੀ ਜੈਂਗੋ, ਚੀਨੀ ਨੇ ਦੋ, ਤੇ ਇੱਕ ਨੇਪਾਲੀ ਹੈ ਜੋਗੇਸ਼ ਜੋਸ਼ੀ। ਇਹਨਾਂ ਚਾਰ ਜਣਿਆਂ ਨੂੰ ਨੇ ਟਰੰਪ ਸਰਕਾਰ ਦੇ ਵਿਰੁੱਧ, ਜਿਹੜਾ ਉੱਥੋਂ ਦਾ ਮਹਿਕਮਾ ਹੈਗਾ ਉਹਨਾਂ ਦਾ, ਉਸ ਦੇ ਵਿਰੁੱਧ ਜਿਹੜਾ ਇੱਕ ਮੁਕੱਦਮਾ ਪਾ ਦਿੱਤਾ। ਮੁਕੱਦਮਾ ਪਾਉਣ ਦੇ ਵਿੱਚ ਉੱਥੋਂ ਦੀ ਜਿਹੜੀ ਅਮਰੀਕਨ ਸਿਵਲ ਲਿਬਰਟੀ ਯੂਨੀਅਨ ਹੈ, ਉਹਨਾਂ ਨੇ ਪਾਇਆ ਹੈਗਾ। ਸੋ ਇੱਕ ਇੱਕ ਪਾਸੇ ਉੱਥੋਂ ਦੇ ਅਮਰੀਕਾ ਦੀ ਸਰਕਾਰ ਜ਼ੁਲਮ ਕਰ ਰਹੀ ਹੈ, ਵਿਦਿਆਰਥੀਆਂ ਦੇ ਵੀਜ਼ੇ ਕੈਂਸਲ ਕਰਕੇ ਉਹਨਾਂ ਨੂੰ ਵਾਪਸ ਪੈਕ ਕਰਕੇ ਭੇਜ ਰਹੀ ਹੈ, ਉਹਨਾਂ ਦੀ ਸਾਰੀ ਪੜ੍ਹਾਈ ਖੂਹ 'ਚ, ਤੇ ਦੂਜੇ ਪਾਸੇ ਉੱਥੋਂ ਦੇ ਹੀ ਲੋਕ ਜਿਹੜੇ ਆ, ਜਿਨ੍ਹਾਂ ਨੇ ਅਮਰੀਕਨ ਸਿਵਲ ਯੂਨੀਅਨ ਬਣਾਈ ਹੋਈ ਹੈ, ਉਹ ਇਹਨਾਂ ਵਿਦਿਆਰਥੀਆਂ ਦੇ ਕੇਸ ਨੂੰ ਲੜ ਰਹੇ ਹੈ। ਅਸੀਂ ਸਮਝਦੇ ਹਾਂ ਵੀ ਇਹ ਇੱਕ ਚੰਗੀਆਂ ਉਦਾਹਰਨਾਂ ਨੇ। ਦੂਜੇ ਬੰਨੇ ਸਾਡੇ ਸਾਹਮਣੇ ਸ਼ਰੂਤੀ ਦੀ ਐਗਜ਼ਾਮਪਲ ਆਈ ਹੈ। ਉਹ ਆਪਣੀ ਕਨਵੋਕੇਸ਼ਨ ਦੇ ਉੱਤੇ ਇੱਕ ਚੰਗਾ ਭਾਸ਼ਣ ਦਿੰਦੀ ਹੈ, ਜਿਹਦੇ ਨਾਲ ਇੱਕ ਉਮੀਦ ਬੱਝਦੀ ਹੈ। ਉਹ ਵੀ ਸਾਡੀ ਪੰਜਾ ਆਪਣੇ ਭਾਰਤੀ ਵਿਦਿਆਰਥਣ ਹੈ ਕੁੜੀ, ਤੇ ਉਹ ਜਿਹੜੀ ਹੈ ਉੱਥੋਂ ਸਾਨੂੰ ਉਮੀਦ ਬੱਝਦੀ ਹੈ ਕਿ ਲੋਕਾਂ ਦੇ ਅੰਦਰ ਲੜਨ ਦਾ, ਚਾਹੇ ਅਦਾਲਤਾਂ ਦੇ ਵਿੱਚ ਕਾਨੂੰਨੀ ਤੌਰ ਤੇ ਲੜਨ ਦਾ, ਚਾਹੇ ਲੋਕਾਂ ਨੂੰ ਜਾਗਰੂਕ ਕਰਕੇ ਲੜਨ ਦਾ, ਉਹ ਇੱਕ ਮਾਦਾ ਹੈਗਾ। ਸਾਡੇ ਭਾਰਤ 'ਚ ਵੀ ਹੈ ਤੇ ਭਾਰਤੀ ਲੋਕ ਜਿਹੜੇ ਬਾਹਰ ਗਏ ਹੋਏ ਹੈ ਉਹਨਾਂ ਦੇ ਵਿੱਚ ਵੀ ਹੈ। ਇਹ ਇੱਕ ਚੰਗੇ ਪਾਸੇ ਦੇ ਸ਼ਗਨ ਨੇ ਕਿ ਜਦੋਂ ਤੁਸੀਂ ਜ਼ੁਲਮ ਦੇ ਵਿਰੁੱਧ ਬੋਲਦੇ ਹੋ, ਲੜਦੇ ਹੋ, ਚਾਹੇ ਉਹਦੀ ਕੁਰਬਾਨੀ ਦੇਣੀ ਪੈਂਦੀ ਹੈ, ਤਾਂ ਸਮਝ ਲਓ ਵੀ ਤੁਸੀਂ ਇੱਕ ਚੰਗੇ ਪਾਸੇ ਤੁਰੇ ਹੋਏ ਹੋ। ਸਮਾਜ ਦੇ ਲਈ ਇਹ ਇੱਕ ਚੰਗੇ ਸ਼ਗਨ ਨੇਗੇ। ਲਾਸਟ ਗੱਲ ਦੋਸਤੋ, ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵਕਫ ਕਾਨੂੰਨ ਦੇ ਵਿਰੁੱਧ ਦੁਬਾਰਾ ਸੁਣਵਾਈ ਹੋਈ, ਪਰਸੋਂ ਵੀ ਹੋਈ ਸੀ। ਕੱਲ੍ਹ ਵਾਲੀ ਸੁਣਵਾਈ ਦੇ ਵਿੱਚ ਜੱਜਾਂ ਨੇ, ਜੱਜ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਨੇ ਸਖਤ ਰੁਖ ਲਿਆ ਵੀ ਜਿਹੜੀਆਂ ਧਾਰਾਵਾਂ ਅਜਿਹੀਆਂ ਨੇ ਇਸ ਕਾਨੂੰਨ ਦੇ ਵਿੱਚ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਉਹਨਾਂ ਤੇ ਤਾਂ ਅਸੀਂ ਹੁਣੀ ਰੋਕ ਲਾਉਂਦੇ ਹਾਂ। ਵਕਫ ਦੀ ਕੋਈ ਵੀ ਜਾਇਦਾਦ ਜਿਹੜੀ ਹੁਣ ਤੱਕ ਚਾਹੇ ਕਿਸੇ ਰਜਿਸਟ੍ਰੇਸ਼ਨ ਦੇ ਵਿੱਚ ਹੈ, ਚਾਹੇ ਗੈਰ ਰਜਿਸਟ੍ਰੇਸ਼ਨ ਦੇ ਤੌਰ ਤੇ ਹੈ, ਚਾਹੇ ਵਕਫ ਬਾਈ ਯੂਜ਼ਰ ਹੈ, ਜਿਹਨੂੰ ਵਰਤਿਆ ਜਾ ਰਿਹਾ ਵਕਫ ਵਜੋਂ ਬਹੁਤ ਲੰਬੇ ਸਮੇਂ ਤੋਂ, ਉਹਦੇ ਨਾਲ ਕੋਈ ਛੇੜਛਾੜ ਨਹੀਂ ਹੋਊਗੀ ਜਿੰਨਾ ਚਿਰ ਇਸ ਅਦਾਲਤ ਦੇ ਵਿੱਚ ਕੇਸ ਚੱਲਦਾ ਹੈਗਾ। ਇਸੇ ਤਰ੍ਹਾਂ ਕੋਈ ਵੀ ਜਿਹੜਾ ਡਿਸਟ੍ਰਿਕਟ ਕਲੈਕਟਰ ਹੈ ਜਾਂ ਜਿਹੜੇ ਅਧਿਕਾਰੀਆਂ ਨੂੰ ਇਸ ਕਾਨੂੰਨ ਮੁਤਾਬਕ ਅਧਿਕਾਰ ਦਿੱਤਾ ਗਿਆ, ਜੇ ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਉਹ ਫੈਸਲੇ ਲੈਂਦੇ ਹੈ ਤਾਂ ਉਹ ਫੈਸਲੇ ਰੱਦ ਸਮਝੇ ਜਾਣਗੇ। ਤੇ ਇਸੇ ਤਰ੍ਹਾਂ ਨਾਲ ਉਹਨਾਂ ਨੇ ਜਿਹੜੇ ਜਿਹੜਾ ਦੂਜਾ ਜਿਹੜੇ ਵਕਫ ਦੇ ਵਿੱਚ ਬੰਦੇ ਨਵੇਂ ਲੈਣੇ ਸੀਗੇ, ਗੈਰ ਮੁਸਲਮ ਬੰਦੇ ਲੈਣੇ ਸੀ, ਉਹਨਾਂ ਦੇ ਉੱਤੇ ਵੀ ਰੋਕ ਲਾ ਦਿੱਤੀ ਹੈ ਜਿੰਨਾ ਚਿਰ ਅਗਲੀ ਤਰੀਕ ਤੱਕ।
ਤੇ ਜਿੰਨਾ ਚਿਰ ਗਾਹਾਂ ਅੱਗੋਂ ਅਗਲੀ ਤਰੀਕ ਤੇ ਜੇ ਇਹ ਐਕਸਟੈਂਡ ਹੁੰਦਾ ਤਾਂ ਇਸ ਤਰ੍ਹਾਂ ਹੁੰਦਾ ਜਾਊਗਾ। ਤੇ ਕਾਨੂੰਨ ਦੇ ਅੰਦਰਲੀਆਂ ਕੁਝ ਗੱਲਾਂ ਦਾ ਜਿਹੜਾ ਹੈ ਉਹ ਮਿੱਝ ਕੱਢ ਦਿੱਤਾ ਮਾਨਯੋਗ ਸੁਪਰੀਮ ਕੋਰਟ ਨੇ। ਤੇ ਹੁਣ ਉੱਥੋਂ ਸਰਕਾਰੀ ਵਕੀਲ ਜਿਹੜੇ ਹੈ, ਤੁਸ਼ਾਰ ਮਹਿਤਾ ਜੀ ਜਿਹੜੇ ਹੈ additional advocate general, additional solicitor general, ਉਹ ਜਿਹੜੇ ਹੈ ਉਹ ਮਿੰਨਤਾਂ ਹੀ ਕਰਦੇ ਰਹਿ ਗਏ ਤੇ ਉਹ ਕਹਿੰਦੇ ਵੀ ਸਾਨੂੰ ਸੱਤ ਦਿਨ ਦਾ ਟਾਈਮ ਦੇ ਦਿਓ, ਓਨਾ ਚਿਰ ਹਾਲੇ ਕੋਈ ਸਟੇਅ ਨਾ ਲਾਓ। ਉਹ ਕਹਿੰਦੇ ਨਹੀਂ, ਇਹਨਾਂ ਧਾਰਾਵਾਂ 'ਤੇ ਤਾਂ ਸਟੇਅ ਲੱਗੂ ਹੀ ਲੱਗੂ, ਤੈਨੂੰ ਸੱਤ ਦਿਨ ਦੇ ਤੇ ਤੂੰ ਸੱਤ ਦਿਨਾਂ ਬਾਅਦ ਆ ਜੀਂ ਤੇ ਆਪਣਾ ਆਪਣਾ ਜਵਾਬ ਫਾਈਲ ਕਰ ਦੀਂ, ਤੇ ਪੰਜ ਮਈ ਤੋਂ ਸ਼ੁਰੂ ਹੋਣ ਵਾਲੇ ਹਫ਼ਤੇ ਦੇ ਵਿੱਚ ਅਸੀਂ ਦੁਬਾਰਾ ਇਹਦੇ 'ਤੇ ਸੁਣਵਾਈ ਕਰਾਂਗੇ। ਉਮੀਦ ਕਰਦੇ ਹਾਂ ਕਿ ਠੀਕ ਪਾਸੇ ਗੱਲ ਜਾਊਗੀ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।